LehragagaPolice ਨੇ ਵੱਡੀ ਸਫਲਤਾ ਹਾਸਲ ਕਰਦਿਆਂ ਮੋਟਰਸਾਈਕਲ ਚੋਰੀ ਦੇ ਗਿਰੋਹ ਦਾ ਭੰਡਾ ਫੋੜਿਆ। ਪੁਲਿਸ ਨੇ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਇਲਾਕਿਆਂ 'ਚੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 25 ਮੋਟਰਸਾਈਕਲ ਬਰਾਮਦ ਕੀਤੇ ਨੇ। ਡੀਐਸਪੀ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਲਹਿਰਾ ਗਾਗਾ ਪੁਲਿਸ ਨੂੰ ਖੁਫੀਆ ਸੂਚਨਾ ਮਿਲੀ ਸੀ ਕਿ ਕੁਝ ਲੋਕ ਇਲਾਕੇ 'ਚ ਮੋਟਰਸਾਈਕਲ ਚੋਰੀ ਕਰਨ ਦੀ ਨੀਅਤ ਨਾਲ ਆ ਰਹੇ ਨੇ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋ ਚੋਰਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਚੋਰਾਂ ਨੇ ਖੁਲਾਸਾ ਕੀਤਾ ਕਿ ਉਹ ਪੰਜਾਬ ਹਰਿਆਣਾ ਦੇ ਨਾਲ ਲੱਗਦੇ ਇਲਾਕਿਆਂ 'ਚੋਂ ਮੋਟਰਸਾਈਕਲ ਚੋਰੀ ਕਰਦੇ ਸਨ। ਉਹਨਾਂ ਦੇ ਕਬਜ਼ੇ 'ਚੋਂ 25 ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਵੀ ਕੀਤੇ ਗਏ ਨੇ। ਪੁਲਿਸ ਵੱਲੋਂ ਇਹਨਾਂ ਮੋਟਰਸਾਈਕਲਾਂ ਦੀ ਰਜਿਸਟ੍ਰੇਸ਼ਨ ਨੰਬਰ ਅਤੇ ਚਾਸੀ ਨੰਬਰ ਦੀ ਲਿਸਟ ਜਾਰੀ ਕੀਤੀ ਗਈ ਹੈ, ਤਾਂ ਜੋ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਆਪਣੇ ਦਸਤਾਵੇਜ਼ ਵਿਖਾ ਕੇ ਲਹਿਰਾ ਗਾਗਾ ਪੁਲਿਸ ਤੋਂ ਆਪਣਾ ਵਾਹਨ ਲੈ ਸਕਣ। ਡੀਐਸਪੀ ਨੇ ਦੱਸਿਆ ਕਿ ਇਹ ਚੋਰਾਂ ਦੇ ਖਿਲਾਫ ਪਹਿਲਾਂ ਵੀ ਮੋਟਰਸਾਈਕਲ ਚੋਰੀ ਦੇ ਮਾਮਲੇ ਦਰਜ ਨੇ। ਇਸ ਕਾਰਵਾਈ ਨਾਲ ਪੁਲਿਸ ਨੇ ਇਲਾਕੇ 'ਚ ਚੱਲ ਰਹੀ ਚੋਰੀ ਦੀਆਂ ਘਟਨਾਵਾਂ ਤੇ ਵੱਡਾ ਪ੍ਰਹਾਰ ਵੀ ਕੀਤਾ ਹੈ।
ਮਿਤੀ 31/10/2025 ਨੂੰ ਇੰਚਾਰਜ ਸਿਟੀ ਲਹਿਰਾ ਨੇ ਦੋ ਨੌਜਵਾਨਾਂ ਨੂੰ ਟੀ ਪੁਆਇੰਟ ਜਾਖਲ ਰੋਡ ਤੋਂ ਸ਼ੱਕੀ ਹਾਲਾਤ ਦੇ ਵਿੱਚ ਕਾਬੂ ਕੀਤਾ। ਉਹਨਾਂ ਕੋਲ ਇੱਕ ਮੋਟਰਸਾਈਕਲ ਸੀ, ਉਹਨੂੰ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਚੋਰੀ ਦਾ ਨਿਕਲਿਆ, ਜਿਸ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਕੁੱਲ 25 ਮੋਟਰਸਾਈਕਲ ਹੈ ਜਿਹੜੇ ਬਰਾਮਦ ਕਰਾਏ ਜਾ ਚੁੱਕੇ ਹੈ।
ਸਰ, ਕਿੱਥੋਂ ਕਿੱਥੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕਿੱਥੋਂ ਬਰਾਮਦਗੀ ਕਰੇ ਗਏ?
ਜੀ, ਇਹ ਕਿਉਂਕਿ ਬਾਰਡਰ ਦਾ ਏਰੀਆ ਜੀ, ਇਸ ਕਰਕੇ ਲਹਿਰਾ, ਜਾਖਲ, ਨਰਵਾਣਾ, ਬੁਢਲਾਡਾ, ਮਾਨਸਾ ਨੇੜੇ ਨੇੜੇ ਦੇ ਏਰੀਏ ਨੇ ਜਿਹੜੇ, ਟੋਹਾਣਾ, ਇੱਥੋਂ ਚੋਰੀਆਂ ਕਰਦੇ ਸੀ।
ਕਿੱਥੋਂ ਫੜੇ ਗਏ ਜੀ? ਕਿੱਥੋਂ ਬਰਾਮਦਗੀ ਜਿਹੜੀ ਕਿੱਥੋਂ ਹੋਈ ਹੈਗੀ ਹੈ?
ਇਹਨਾਂ ਪਾਸੋਂ ਜੀ ਬਰਾਮਦਗੀ, ਇੱਕ ਤਾਂ ਜਿਹੜਾ ਦੋਸ਼ੀ ਹੈ ਗਗਨਦੀਪ ਸਿੰਘ ਉਰਫ ਗਗਨਾ, ਉਹਦੇ ਖੇਤ ਦੇ ਕੋਲੋਂ ਬੇਆਬਾਦ ਇੱਕ ਡਰੇਨ ਜਾਂਦੀ ਸੀ, ਉਹਦੇ ਚ ਲੁਕਾ ਛੁਪਾ ਕੇ ਰੱਖੇ ਹੋਏ ਸੀ। ਤੇ ਬਾਕੀ ਜਿਹੜੇ ਮੋਟਰਸਾਈਕਲ ਨੇ, ਤਕਰੀਬਨ 12 ਮੋਟਰਸਾਈਕਲ ਨੇ ਜਿਹੜੇ, ਉਹ ਇੱਕ ਰੇਲਵੇ ਨਹਿਰੀ ਮਹਿਕਮੇ ਦਾ, ਸੌਰੀ, ਨਹਿਰੀ ਮਹਿਕਮੇ ਦਾ ਇੱਕ ਬੇਆਬਾਦ ਕੋਠਾ ਹੈ, ਉਹਦੇ ਵਿੱਚ ਲੁਕੋ ਕੇ ਰੱਖੇ ਹੋਏ ਸੀ, ਉੱਥੋਂ ਬਰਾਮਦ ਕੀਤੇ ਜੀ।
ਸਰ, ਕਿੰਨੇ ਕੁ ਮਾਮਲੇ ਇਹਨਾਂ ਦੇ ਪਹਿਲਾਂ ਦਰਜ ਹੈ ਚੋਰੀ ਦੇ, ਕਿਉਂਕਿ ਪਹਿਲਾਂ ਵੀ ਵਾਰਦਾਤ?
ਇਹ ਦੋ ਦੋਸ਼ੀ ਨੇ ਜੀ, ਗਗਨਦੀਪ ਸਿੰਘ ਉਰਫ ਗਗਨਾ, ਇਹਦਾ ਪਿੰਡ ਖਾਨਪੁਰ ਫਕੀਰਾ ਹੈ। ਦੂਸਰਾ ਹੈ ਸਤਗੁਰ ਸਿੰਘ ਉਰਫ ਮੋਨੂ, ਇਹ ਕੁਲਰੀਆਂ ਥਾਣਾ ਬਰੇਟੇ ਦਾ ਹੈ। ਇਹਨਾਂ ਦੇ ਦੋਵਾਂ ਦੇ ਖਿਲਾਫ ਇੱਕ ਇੱਕ ਮੋਟਰਸਾਈਕਲ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈ। ਇਹਨਾਂ ਦੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗੀ ਹੈ ਤੇ ਕਿ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਹੈ, ਜਿਸ ਦਾ ਨਾਂ ਜਗਸੀਰ ਸਿੰਘ ਉਰਫ ਜਗਨਾ, ਪਿੰਡ ਕੁਲਰੀਆਂ ਥਾਣਾ ਬਰੇਟਾ ਉੱਥੇ ਦਾ ਹੈ, ਉਸ ਨੂੰ ਵੀ ਮੁਕੱਦਮਾ ਵਿੱਚ ਨਾਮਜ਼ਦ ਕੀਤਾ ਗਿਆ ਹੈ।
ਸਰ, ਨਸ਼ੇ ਦਾ ਵੀ ਇਹ ਕੋਈ ਆਦੀ ਵਗੈਰਾ ਹੈਗੇ ਨੇ ਜੀ?
ਨਸ਼ੇ ਦੇ ਆਦੀ ਹੈ ਜੀ, ਨਸ਼ਾ ਕਰਦੇ ਹੈ। ਨਸ਼ੇ ਦੀ ਪੂਰਤੀ ਵਾਸਤੇ ਜਦੋਂ ਕੋਈ ਹੋਰ ਸਾਧਨ ਨਹੀਂ ਮਿਲਦਾ ਤਾਂ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ।
ਸਰ, ਇਹਨਾਂ ਨੂੰ ਕਿੰਨੇ ਚਿਰ ਦਾ ਰਿਮਾਂਡ ਜਿਹੜਾ ਲਿਆ ਗਿਆ ਸੀਗਾ?
ਤਕਰੀਬਨ 8 ਦਿਨਾਂ ਦਾ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕਰ ਚੁੱਕੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ, ਉਹ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਮੋਟਰਸਾਈਕਲ ਵੀ ਬਰਾਮਦ ਹੋਣਗੇ।
LehragagaPolice ਦੀ ਇਸ ਕਾਰਵਾਈ ਨਾਲ ਮੋਟਰਸਾਈਕਲ ਚੋਰੀ ਦੇ ਗਿਰੋਹਾਂ ਨੂੰ ਵੱਡਾ ਝਟਕਾ ਲੱਗਿਆ। ਡੀਐਸਪੀ ਨੇ ਕਿਹਾ ਕਿ ਇਲਾਕੇ 'ਚ ਕਾਨੂੰਨ ਵਿਵਸਥਾ ਬਰਕਰਾਰ ਰੱਖਣ ਲਈ ਅਜਿਹੀਆਂ ਮੁਹਿੰਮਾਂ ਅੱਗੇ ਵੀ ਜਾਰੀ ਰਹਿਣਗੀਆਂ। Bureau report, Jagbani TV.